ਅਗਲੇ ਦਿਨ ਵਾਪਸ ਮੁੜਨ ਦਾ ਕਰਾਰ ਸੀ। ਮੇਰੇ ਵੀਰਾਂ ਸਵਖ਼ਤੇ ਹੀ ਅਟੈਚੀ ਲੁਕੋ ਦਿੱਤਾ, ਖਹਿੜੇ ਪੈ ਗਏ। "ਭਾਜੀ, ਇੱਕ ਦਿਨ ਹੋਰ ਰਹਿ ਜਾਓ।" ਇਹਨਾਂ ਦੇ ਵਾਢੀ ਦੀ ਮੰਗ ਪੈਣੀ ਸੀ। ਮਜਬੂਰੀ ਦਾ ਹਵਾਲਾ ਦਿੱਤਾ ਅਤੇ ਨਿਮਰਤਾ ਸਹਿਤ ਨਾਂਹ ਕਰ ਦਿੱਤੀ। ਮੇਰਾ ਵੀ ਅੰਦਰੋ-ਅੰਦਰ ਜੀਅ ਕਰ ਰਿਹਾ ਸੀ, ਇੱਕ ਦਿਨ ਹੋਰ ਰਹਿ ਜਾਵਾਂ। ਮੇਰੇ ਬੀਜੀ ਨੇ ਵੀ ਇੱਕ ਦੋ ਵਾਰ ਆਖਿਆ ਜ਼ਰੂਰ, ਪਰ ਕੋਈ ਬਹੁਤਾ ਜ਼ੋਰ ਨਾ ਪਾਇਆ। ਸਾਡਾ ਡੇਰਾ ਸੜਕ ਤੋਂ 4-5 ਕਿੱਲੇ ਹਟਵਾਂ ਸੀ। ਵੱਟਾਂ ਵਿੱਚੋਂ ਹੀ ਤੁਰੇ ਆਉਂਦਿਆਂ ਸੜਕ ਤੀਕਰ 5-7 ਮਿੰਟ ਲੱਗ ਹੀ ਜਾਂਦੇ। ਬੱਸ ਪੂਰੇ 12 ਵਜੇ ਆਉਂਦੀ ਸੀ। 12 ਵੱਜਣ 'ਚ 5 ਮਿੰਟ ਇਹ ਅਟੈਚੀ ਫੜ ਕੇ ਅੱਗੇ-ਅੱਗੇ ਤੁਰ ਪਏ। ਕਿੱਲੇ ਕੁ ਦੀ ਵਾਟ ਹੀ ਰਹਿ ਗਈ ਹੋਣੀ ਕਿ ਬੱਸ ਆਉਂਦੀ ਦਿਸ ਪਈ। ਇਹਨਾਂ ਡਰਾਈਵਰ ਨੂੰ ਦੂਰੋਂ ਬਥੇਰੇ ਇਸ਼ਾਰੇ ਕੀਤੇ, ਬਿੰਦ ਕੁ ਉਡੀਕ ਲੈ, ਪਰ ਉਸਨੇ ਬੱਸ ਹੀ ਨਾ ਖਿਲਾਰੀ। ਖਚਰੀ ਜਿਹੀ ਹਾਸੀ ਜਿਹੀ ਹੱਸਦਾ ਹੋਇਆ ਸਾਹਮਣੇ ਦੀ ਲੰਘ ਕੇ ਲੈ ਗਿਆ। ਇਹ ਸੜਕ 'ਤੇ ਅੱਪੜ ਪੁਲੀ 'ਤੇ ਸਿਰ ਫੜ ਕੇ ਬੈਠ ਗਏ। ਪਰ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਮੈਂ ਆਪਣੇ ਡੇਰੇ ਵੱਲ ਇੱਧਰ ਨੂੰ ਵੇਖਦੀ ਹੋਈ, ਬੀਜੀ ਵੱਲ ਵੇਖਦੀ ਵਾਪਸ ਘਰ ਮੁੜਦੇ ਹੋਏ ਇੱਕ ਵਾਰ ਇਹੋ ਜਿਹੀ ਗੱਲ ਆਖੀ ਕਿ ਡਰਾਈਵਰ ਨੇ ਭਲਾ ਬੱਸ ਕਿਉਂ ਨਾ ਖਿਲਾਰੀ? ਅੰਦਰੋ-ਅੰਦਰੀਂ ਮੇਰਾ ਹਾਸਾ ਨਹੀਂ ਸੀ ਥੰਮਿਆ ਜਾ ਰਿਹਾ। ਭਲਾ ਖਿਲਾਰਦਾ ਕਿੱਦਾਂ? ਸਭ ਤੋਂ ਨਿੱਕਾ ਵੀਰ ਘੰਟਾ ਪਹਿਲਾਂ ਸਾਈਕਲ 'ਤੇ ਪਿੱਛੇ ਅੱਡੇ 'ਤੇ ਉਸਨੂੰ ਇੰਨੀ ਗੱਲ ਜੂ ਆਖ ਆਇਆ ਸੀ, "ਸਾਡਾ ਜੀਜਾ ਖਹਿੜੇ ਪਿਆ ਹੋਇਆ, ਪਰ ਭੈਣ ਦਾ ਜੀਅ ਰਹਿਣ ਨੂੰ ਕਰਦਾ, ਅਗਲੇ ਪਾਸੇ ਖਲੋਤਾ ਬੱਸ ਉਡੀਕੀ ਜਾਂਦਾ, ਤੂੰ ਬੱਸ ਨਹੀਂ ਖਿਲਾਰਨੀ।" ਉਸਨੂੰ ਵੇਲੇ ਕੁਵੇਲੇ ਪਿਆਈ ਠੰਢੀ ਲੱਸੀ, ਗੰਨਿਆਂ ਦਾ ਰੋਹ ਭਲਾ ਕਦੋਂ ਕੰਮ ਆਉਂਦੀ। ਦੋਸਤੋ, ਚਾਰ ਦਹਾਕੇ ਪਹਿਲੋਂ ਉਹਨਾਂ ਜ਼ਮਾਨਿਆਂ ਦੀ ਗੱਲ ਏ, ਜਦੋਂ ਫੋਨਾਂ ਦੇ ਟਾਵਰ ਬੇਸ਼ੱਕ ਨਹੀਂ ਸੀ ਹੁੰਦੇ। ਪਰ ਇਨਸਾਨੀ ਜਜ਼ਬਾਤ ਇੱਕ ਦੂਜੇ ਨਾਲ ਇੰਜ ਜੁੜੇ ਹੁੰਦੇ, ਜਿੱਦਾਂ ਅੱਜ-ਕੱਲ੍ਹ ਦੇ ਨੈੱਟਵਰਕ ਉੱਤੋਂ ਘਰ-ਘਰ ਰੱਖੇ ਰੱਬ ਦੇ ਰੇਡੀਓ ਹਰ ਵੇਲੇ ਮੁਹੱਬਤਾਂ ਅਤੇ ਭਾਈਚਾਰੇ
ਦੀਆਂ ਬਾਤਾਂ ਪਾਈ ਰਹਿੰਦੀ-ਖੂੰਹਦੀ ਕਸਰ ਪੂਰੀ ਕਰ ਦਿਆ ਕਰਦੇ।